ਲਾਲ ਪਿਆਜ਼, ਲਾਲ ਪਿਆਜ਼ ਨੂੰ ਅਕਸਰ ਹੀ ਆਪਾਂ ਆਪਣੇ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ ਬਾਈ ਜੀ। ਤੇ ਲਾਲ ਪਿਆਜ਼ ਦੀ ਜਿਹੜੀ ਖੇਤੀ ਹੈ, ਉਹ ਕਿਸਾਨ, ਉਹ ਜ਼ਿਮੀਂਦਾਰ ਕਿਵੇਂ ਕਰਦਾ ਹੈ, ਤਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਲਾਲ ਪਿਆਜ਼ ਬਾਰੇ ਦੱਸਾਂਗੇ, ਲਾਲ ਪਿਆਜ਼ ਦੀ ਖੇਤੀ ਕਿਵੇਂ ਹੁੰਦੀ ਹੈ ਜੀ। ਆਹ ਜਿੱਥੋਂ ਤੱਕ ਵੀ ਤੁਹਾਡੇ ਤੱਕ ਨਿਗਾਹ ਜਾਂਦੀ ਹੈ, ਇਹ ਲਾਲ ਪਿਆਜ਼ ਦੀ ਖੇਤੀ ਹੈ। ਉਹਦੇ ਬੇਬੇ ਬਾਪੂ ਫਿਰ ਰਹੇ ਨੇ ਖੇਤਾਂ ਦੇ ਵਿੱਚ। ਤੇ ਇਹ ਬਾਈ ਜੀ ਲਾਲ ਪਿਆਜ਼ ਦੀ ਖੇਤੀ ਸਾਡੀ ਆਪਣੀ ਘਰ ਦੀ ਖੇਤੀ ਹੈ। ਅਸੀਂ ਅੱਧਾ ਕਿੱਲਾ ਲਾਲ ਪਿਆਜ਼ ਦਾ ਲਾਇਆ ਹੋਇਆ ਤੇ ਵਧੀਆ ਪੈਦਾਵਾਰ ਇਸ ਵਾਰ ਲਾਲ ਪਿਆਜ਼ ਦੀ ਸਾਨੂੰ ਨਿਕਲੀ ਹੈ, ਠੀਕ ਹੈ। ਤੇ ਜੇਕਰ ਮੈਂ ਮੰਡੀ ਦੀ ਗੱਲ ਕਰਾਂ ਹਰੇ ਪਿਆਜ਼ ਦੀ, ਹਰੇ ਭੁੰਕਾਂ ਵਾਲੇ ਪਿਆਜ਼ ਦੀ, ਤਾਂ ਇਹਦਾ ਲੱਗਿਆ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਮੰਡੀ ਦਾ ਰੇਟ ਹਰੇ ਭੁੰਕਾਂ ਵਾਲੇ ਪਿਆਜ਼ ਦੀ। ਜੇ ਬਗੈਰ ਭੁੰਕਾਂ ਤੋਂ ਗੱਲ ਕਰੀਏ ਤਾਂ ਫਿਰ ਇਹਦੀ ਜਿਹੜੀ ਕੀਮਤ ਹੈ ਉਹ ਹੈਗੀ ਆ ਸੱਠ ਤੋਂ ਸੱਤਰ ਰੁਪਏ ਕਿਲੋ, ਠੀਕ ਹੈ ਜੀ। ਭੁੰਕਾਂ ਵੱਢ ਕੇ ਲਾਲ ਪਿਆਜ਼। ਆਹ ਦੇਖੋ, ਇਹ ਹੈਗਾ ਜੀ ਕਰੰਚੀ ਗੱਠਾ ਲਾਲ ਪਿਆਜ਼। ਇਹ ਤੁਹਾਨੂੰ ਹੱਥਾਂ ਦੇ ਵਿੱਚ ਫੜ ਕੇ ਮੈਂ ਪਿਆਜ਼ ਦਿਖਾ ਰਿਹਾ, ਠੀਕ ਹੈ ਜੀ। ਉਹ ਬੇਬੇ ਤੇ ਬਾਪੂ ਪੱਟਣ ਲੱਗੇ ਹੋਏ ਨੇ ਕਿਉਂਕਿ ਪਿਆਜ਼ ਦੀ ਪਟਾਈ ਇਸ ਟਾਈਮ ਚੱਲ ਰਹੀ ਹੈ ਤੇ ਬਹੁਤ ਵਧੀਆ ਇਹਦੀ ਪੈਦਾਵਾਰ ਹੈ ਬਾਈ ਜੀ। ਤੇ ਮੈਂ ਤੁਹਾਨੂੰ ਹਰੇਕ ਹੀ ਵੀਡੀਓ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੂੰ ਇਹ ਮੈਸੇਜ ਦਿੰਨਾ ਕਿ ਤੁਸੀਂ ਵੀ ਝੋਨੇ ਕਣਕ ਤੋਂ ਬਾਹਰ ਆਓ ਤੇ ਆਪਣਾ ਇੱਕ ਇੱਕ, ਦੋ ਦੋ, ਤਿੰਨ ਤਿੰਨ ਕਿੱਲੇ ਆਪਣੇ ਸਬਜ਼ੀ ਦੇ ਕਰਿਆ ਕਰੋ। ਆਹ ਦੇਖੋ ਲਾਲ ਪਿਆਜ਼ ਦੀ ਜਿਹੜੀ ਪੈਦਾਵਾਰ ਹੈ, ਇਸ ਵਾਰ ਕਾਫੀ ਮੋਟਾ ਮੋਟਾ ਪਿਆਜ਼ ਹੈ ਜਿਹੜਾ ਉਹ ਬੈਠਿਆ ਹੋਇਆ, ਠੀਕ ਹੈ। ਤੇ ਜਿਹੜੀ ਪਟਾਈ ਹੈ ਇਹਦੀ ਉਹ ਚੱਲ ਰਹੀ ਹੈ। ਤੇ ਇਹ ਪਿਆਜ਼ ਜਿਹੜਾ ਆਪਾਂ ਲਾਇਆ ਸੀ, ਇਹ ਲਾਇਆ ਸੀ ਆਪਾਂ ਸੱਤਵੇਂ ਮਹੀਨੇ 'ਚ, ਸੱਤਵੇਂ ਮਹੀਨੇ 'ਚ ਲਾਇਆ ਸੀ ਤੇ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਤਕਰੀਬਨ ਇਹ ਤਿਆਰ ਹੋ ਜਾਂਦਾ ਪਿਆਜ਼। ਤੇ ਦੋ ਤਿੰਨ ਇਹਦੀਆਂ ਗਡਾਈਆਂ ਹੁੰਦੀਆਂ ਨੇ, ਜ਼ਿਆਦਾ ਇਹਦੇ 'ਚ ਕੋਈ ਮਿਹਨਤ ਨਹੀਂ, ਕੋਈ ਸਪਰੇਅ ਨਹੀਂ ਇਹਦਾ, ਕੋਈ ਇਹਨੂੰ ਸੁੰਡੀ ਨਹੀਂ ਲੱਗਦੀ, ਠੀਕ ਹੈ ਜੀ। ਤਾਂ ਵਧੀਆ ਜੈਨੂਅਨ ਖੇਤੀ ਆ, ਆਰਗੈਨਿਕ ਖੇਤੀ ਕਰੋ ਤੇ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ ਆਪਾਂ ਇਹਦੇ 'ਚ ਪਾਇਆ ਹੈਗਾ। ਸਿਰਫ ਇੱਕ ਆਪਣੇ ਖੇਤ ਦੇ ਵਿੱਚ ਆਪਾਂ ਇੱਕ ਰੂੜੀ ਦੀ ਖਾਦ ਪਾਈ ਹੋਈ ਹੈ ਤੇ ਰੂੜੀ ਦੀ ਖਾਦ ਨਾਲ ਹੀ ਤੁਸੀਂ ਪਿਆਜ਼ ਦੀ ਜਿਹੜੀ ਪੈਦਾਵਾਰ ਆਪਣੇ ਖੇਤਾਂ ਦੇ ਵਿੱਚ ਉਹ ਦੇਖ ਸਕਦੇ ਹੋ। ਇਹਦੇ ਉੱਤੇ ਆਪਾਂ ਕੋਈ ਸੁੰਡੀ ਦੀ ਸਪਰੇਅ ਨਹੀਂ ਕੀਤੀ, ਠੀਕ ਹੈ ਜੀ। ਕੋਈ ਡਾਇਆ, ਕੋਈ ਡੀਏਪੀ ਨਹੀਂ ਪਾਇਆ, ਕੋਈ ਯੂਰੀਆ ਨਹੀਂ ਪਾਇਆ ਇਹਦੇ 'ਚ, ਠੀਕ ਹੈ। ਤਾਂ ਸਿਰਫ ਜੈਨੂਅਨ ਨੈਚੁਰਲੀ ਚੀਜ਼ ਹੈ, ਠੀਕ ਹੈ। ਆਹ ਦੇਖੋ, ਇਹ ਤੁਹਾਨੂੰ ਮੈਂ ਪੱਟ ਕੇ ਪਿਆਜ਼ ਦਿਖਾ ਰਿਹਾ, ਬਹੁਤ ਮੋਟਾ ਮੋਟਾ ਪਿਆਜ਼ ਹੈ। ਵੀਡੀਓ ਦੇ ਵਿੱਚ ਤਾਂ ਛੋਟਾ ਦਿਖ ਰਿਹਾ, ਪਰ ਹੈ ਵਾਕਈ ਮੋਟਾ ਪਿਆਜ਼ ਹੈ। ਤਾਂ ਦੋਸਤੋ, ਇਦਾਂ ਦੀ ਖੇਤੀ ਦੀ ਹੋਰ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਲੈਣ ਦੇ ਚਾਹਵਾਨ ਹੋ, ਤਾਂ ਤੁਸੀਂ ਬਾਈ ਜੀ ਵੀਡੀਓ ਨੂੰ ਆਪਣੀ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ।